ਇਥੇ ਦੇਖਿਆ 4:50 ਦੇ ਕਰੀਬ ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਬਲਕਿ ਦੇਖਣ ਨੂੰ ਮਿਲੀ ਜਦੋਂ ਇਹ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ ਕਿੱਥੇ ਰਿਹਾ ਜਦੋਂ ਘਰਾਂ ਜੋ ਬਾਹਰ ਨਿਕਲ ਕੇ ਆਪਾਂ ਦੇਖਦੇ ਆ ਤੇ ਬਹੁਤ ਜ਼ਿਆਦਾ ਧੂੰਆਂ ਤਾਂ ਉੱਠਦਾ ਧਸ ਉੱੜਦੀ ਹੈ ਫਿਰ ਜਦੋਂ ਇਹ ਹੌਸਾ ਹੌਸਾ ਕਰਕੇ ਡਰਦਿਆ ਮਾਹੌਲ ਵੀ ਬਣਿਆ ਸੀਗਾ ਇਹ ਕਿਤੇ ਹੋਰ ਨਾ ਕੁਝ ਹੋ ਜੇ ਕਿਤੇ ਹੋਰ ਨਾ ਕੁਝ ਹੋ ਜਾਵੇ ਔਰ ਬਹੁਤ ਵੱਡੀ ਆਪਾਂ ਕਿ ਮਜ਼ਾਹਿਲ ਕਹਿ ਸਕਦੇ ਡਿੱਗੀ ਹੈ ਡਿਫਿਊਜ਼ ਨਹੀਂ ਪਾਕਿਆ ਸਦਿ ਵੀ ਹੋ ਗਈ ਉੱਤੇ ਹੋਈ ਇੱਥੇ ਡਿੱਗੀ ਹੈ ਇਹਦੇ ਲੱਗੇ ਲੱਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ ਜਿਨ੍ਹਾਂ ਨੇ ਦੇਖੋ ਕੁਮਾਰਦੀ ਵੀ ਸਾਡਾ ਸਾੜ ਦਿੱਤਾ ਲੱਗੇ ਔਰ ਲਾਈਨ ਜਿਹੜੀ ਆ ਸਾਡੀ ਬਿਜਲੀ ਵਾਲੀਆਂ ਤਾਰਾ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ ਟਰਾਂਸਫਾਰਮ ਸਾਡਾ ਪਾੜ ਗਿਆ ਉਹਦਾ ਤੇਲ ਵਗ ਰਿਹਾ ਤੇ ਕਾਫੀ ਨੁਕਸਾਨ ਹੋਇਆ ਔਰ ਡਰ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ ਲੋਕ ਸਹਿਮੇ ਪਏ ਨੇ ਇਹ ਜੋ ਕਿ ਟੁਕੜੇ ਮਿਲੇ ਕੀ ਭਾਈ ਛੋਟੇ ਛੋ ਉਹ ਇਥੇ ਸਾਰਿਆਂ ਨੂੰ ਮਨਾ ਕਰਕੇ ਵੀ ਕੋਈ ਅੰਦਰ ਨਾ ਜਾਵੇ ਹੋ ਸਕਦਾ ਕਿ ਅੰਦਰ ਦਸਗੀ ਹੋਵੇ ਮਜ਼ਾ ਤਾਂ ਉਹ ਹੀ ਬਹੁਤ ਵੱਡਾ ਵਾ 15 ਫੁੱਟ ਦਾ ਟੁਆ ਹੈ ਜੀ ਹਾਂ ਔਰ ਤੀ ਤਾਂ 35 ਫੁੱਟ ਦਾ ਜਿਹੜਾ ਕਿ ਘੇਰਾ ਉਹਦਾ ਚੌੜਾ ਔਰ ਕਿੱਥੋਂ ਤੱਕ ਦੇਖੋ ਤੁਸੀਂ 15 15 ਫੁੱਟ ਬਾਹਰ ਨੂੰ ਮਿੱਟੀ ਚੱਕ ਕੇ ਮਾਰੀ ਜਾਣ ਕਿੜੇ ਕਿੜੇ ਮੋਟੇ ਤੇ ਇਹ ਚਿੰਨ੍ਹ ਦ دہشت ਪਾਈ ਹੈ دہشت ਪੂਰੀ ਪੈ ਗਈ دہشت ਪੂਰੀ ਪੈ ਗਈ ਜੀ ਬਹੁਤ ਜਿਆਦਾ ਵਾ ਇਲਾਕੇ ਵਿੱਚ ਕਰੀਬ 4:50 ਮਿੰਟ ਤੇ ਕਰੀਬ ਇਹ ਧਮਾਕਾ ਹੋਇਆ ਇਤੋਂ ਮੈਂ ਕਨਵਨ 15 ਕਿਲੋਮੀਟਰ ਕਰੀਬ ਹੈ ਇੰਨਾ ਤਮਾਕਾ ਅਸੀਂ ਮੈਸਰ ਕਰਿਆ ਅਸੀਂ ਵੀ ਇੰਨਾ ਤਮਾਕਾ ਅਸੀਂ ਸੱਤਾਂ ਵੀ ਲਗੀਆਂ ਸ਼ੀਸ਼ੇ ਬਹੁਤ ਖੜਖੜ ਦੀ ਆਵਾਜ਼ ਆਈ ਤੇ ਸਾਰੇ ਇਲਾਕੇ ਚ ਬਹੁਤ ਸਾਮਲਾ ਹੌਲ ਬਣ ਗਿਆ ਇਸ ਚੀਜ਼ ਨਾਲ ਪੰਜ ਲਗਾਤਾਰ ਤਮਾਕੇ ਹੋਏ ਸਰ ਲਗਾਏ ਇਹ ਪਿੰਡ ਸੁਸਰਾ ਜੀ ਪੈਣੀ ਮੀਆਂ ਖਾਂ ਠਾਣਾ ਪਿੰਡਾ ਜਿਲ੍ਹਾ ਗੁਰਦਾਸਪੁਰ ਹਾਂਜੀ ਧਮਾਕਾ ਨਾ ਕਾਫੀ ਲੋਕਾਂ 'ਚ ਮਾਹੌਲ ਕਦ ਦਾ ਬਹੁਤ ਮੈਂ ਕਹਿੰਦਾ ਮਾਹੌਲ ਤੇ ਡਰ ਦਾ ਮਾਹੌਲ ਬਣ ਗਿਆ ਜੀ ਲੋਕ ਤੇ ਤੰਤਾ ਲੱਗਾ ਪਿਆ ਜੀ ਦੇਖ ਦੇਖ ਕੇ ਜਾਂਦੇ ਨੇ ਸਾਮੇ ਪੈ ਨੇ ਆਪਣੇ ਘਰਾਂ ਚ ਚਲੇ ਗਏ ਦੇਖੋ ਜੀ ਇਹ ਜੋ ਬਲਾਸਟ ਹੋਇਆ ਵਾ ਸਵੇਰੇ ਇਹ 4:50 ਮਿੰਟ ਤੇ ਹੋਇਆ ਆਪਣਾ ਅਸ਼ਰਮਾਉਂਦ ਲੇਗਾ ਬਈ ਕੀ ਆਪਣਾ ਕੀ ਘਟਨਾ ਜੀ ਇਹ ਬਲਵਿੰਦਰ ਸਿੰਘ ਸਾਹਿਬ ਦਾ ਸਰਪੰਚ ਪਿੰਡ ਰਾਜਪੁਰਾ ਮੇਰਾ ਚੁ ਤਕਰੀਬਨ 10 ਕਿਲੋਮੀਟਰ ਪਿੰਡ ਪੈਂਦਾ ਤੇ ਸਵੇਰੇ 4:50 ਮਿੰਟ ਤੇ ਤਕਰੀਬਨ ਇਹ ਧਮਾਕਾ ਹੋਇਆ ਇਹ ਪੰਜ ਧਮਾਕੇ ਹੋਏ ਨੇ ਜੋ ਕਿ ਸਭ ਤੋਂ ਵੱਡਾ ਜੋ ਬਲਾਸਟ ਹੋਇਆ ਇਹ ਵਾਲਾ ਹੋਇਆ ਇਹ ਜੋ ਤਕਰੀਬਨ 15 20 ਫੁੱਟ ਡੂੰਗਾ ਤੇ 30 35 ਫੁੱਟ ਚੜਾਈ ਦੇ ਵਿੱਚ ਇਹ ਜੋ ਤਮਾਕਾ ਹੋਇਆ ਲੱਗੇ ਟਰਾਂਸਫਰਮ ਹੈਗਾ ਟਰਾਂਸਫਰਮ ਪਟ ਗਿਆ ਉਹਦਾ ਤੇਲ ਵਗ ਰਿਹਾ ਹਾਈ ਬੋਲਡਰ ਦੀਆਂ ਤਾਰਾਂ ਟੁੱਟ ਗਈਆਂ ਨੇ ਕਮਾਰ ਦਾ ਗੰਨੇ ਦਾ ਖੇਤ ਹੈਗਾ ਉਹ ਨੁਕਸਾਨ ਹੋ ਗਿਆ ਤੇ ਦੇਖੋ ਸਭ ਤੋਂ ਵੱਡੀ ਇਹ ਗੱਲ ਹੈਗੀ ਹੈ ਕਿ ਜਾਨੀਮਾਲੀ ਨੁਕਸਾਨ ਜੋ ਹੈ ਕਿ ਉਹ ਨਹੀਂ ਹੋਇਆ ਕਿਉਂਕਿ ਪਿੰਡ ਤੋਂ ਤਕਰੀਬਨ ਪੰਜ ਚਾਰ ਕਿਲੇ ਸਾਈਡ ਤੇ ਹੋਇਆ ਜੋ ਤੁਮਾਂ ਕਹੋਇਆ ਜੇਕਰ ਪਿੰਡ ਦੇ ਵਿੱਚ ਹੋ ਜਾਂਦਾ ਤੇ ਬਹੁਤ ਹੀ ਜਾਨੀਮਾਲੀ ਨੁਕਸਾਨ ਹੋ ਸਕਦਾ ਸੀਗਾ ਤੇ ਜੋ ਪ੍ਰਮਾਤਮਾ ਨੇ ਇਹ ਹੱਥ ਦੇ ਕੇ ਰੱਖ ਲਿਆ ਇਹ ਪਿੰਡ ਦੇ ਵਿੱਚ ਨਹੀਂ ਹੋਇਆ ਲਾਗੇ ਗੁਰਦੁਆਰਾ ਸਾਹਿਬ ਹੈਗਾ ਰਾਸ਼ਿਆ ਗਈ ਹੈ ਇਹ ਜੋ ਲਾਗੇ ਕੋਠੀ ਹੈਗੀ ਹੈ ਇਹ ਕੋਠੀ ਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਸ਼ੀਸ਼ੇ ਟੁੱਟ ਚੁੱਕੇ ਨੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਤੇ ਇਹ ਤਕਰੀਬਨ ਕੋ ਦੋ ਕਿਲੇ ਹੈਗਾ ਇਹ ਜੋ ਕੋਠੀ ਆ ਗਈ ਹੈ ਦੋ ਕਿੱਲੇ ਹਟੀਆਂ ਇਹ ਜਿਸੇ ਬਲਾਸਟ ਹੋਇਆ ਉਹਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਉਹਦੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਹਾਂਜੀ ਤੇ ਇਸ ਗੱਲ ਦਾ ਥੋੜਾ ਬਚਾਅ ਹੋ ਗਿਆ ਕਿ ਪ੍ਰਮਾਤਮਾ ਨੇ ਬਚਾਅ ਕਰ ਦਿੱਤਾ ਕਿ ਰੈਸ਼ੀ ਇਲਾਕੇ ਦੇ ਵਿੱਚ ਨਹੀਂ ਆ ਥੋੜਾ ਬਾਹਰ ਹੋਇਆ ਤੇ ਇਸ ਕਰਕੇ ਜਾਨੀ ਮਾਲੀ ਨੁਕਸਾਨ ਹੋ ਤੋ ਬਚਾਅ ਹੋ ਗਿਆ ਤੇ ਭਾਜੀ ਸਾਰੇ ਪੌਣੇ 5 ਵਜੇ ਦਾ ਟਾਈਮ ਹੋਣਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੜਸਾਰ ਦੀ ਪਾਰਟੀ ਇੱਥੇ ਹੀ ਆ ਗਈ ਉਸ ਟਾਈਮ ਹੀ ਬਾਕੀ ਅਫਸਰ ਆਏ ਆ ਜਿਹੜੇ ਆਰਮੀ ਦੇ ਅਫਸਰ ਆਏ ਨੇ ਸੀਮਾ ਦੇ ਅਫਸਰ ਆਏ ਆ ਕਾਨੇ ਧਮਾਕਾ ਕਿੰਨੇ ਧਮਾਕੇ ਹੋਏ ਪਈ ਬੜਾ ਇਹ ਕੋਈ 3-4 ਧਮਾਕੇ ਹੋਏ ਜੀ ਅੱਛਾ ਤੇ ਕਾਦੇ ਲੱਗਦੇ ਆ ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੀ ਵਾਰੀ ਕੀ ਹੈ ਉਹ ਜਾਣਸਪੈਕਟ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਕਰਵਾਦਾ ਹੈ ਅੱਛਾ ਮਾ ਕੇ 4-5 ਹੋਏ ਨੇ ਘਰ ਦਾ ਨੁਕਸਾਨ ਕਿੰਨਾ ਹੋਇਆ ਨਹੀਂ ਘਰ ਦਾ ਨਹੀਂ ਇੱਥੇ ਖੇਤਾਂ ਦੇ ਵਿੱਚ ਹੀ ਇਨਸਾਨ ਆਏ ਨੇ